ਇੱਕ ਪਤੀ ਪਤਨੀ ਦਾ ਬਹੁਤ ਸੋਹਣਾ ਜੋੜਾ ਆਪਣੇ ਪਰਿਵਾਰ ਦੇ ਵਿੱਚ ਆਪਣੇ ਮੰਮੀ ਪਾਪਾ ਨਾਲ ਰਹਿੰਦੇ ਆ ਦੋਨੋਂ ਜਾਣੇ। ਉਹਨਾਂ ਦੇ ਵਿਆਹ ਨੂੰ ਕਾਫੀ ਸਾਲ ਹੋ ਚੁੱਕੇ ਹੁੰਦੇ ਆ। ਇੱਕ ਦਿਨ ਮੁੰਡਾ ਜਿਹੜਾ ਨੌਜਵਾਨ, ਉਹ ਆਪਣੀ ਪਤਨੀ ਨੂੰ ਕਹਿੰਦਾ ਕਿ ਰਾਣੀ, ਤਿਆਰ ਹੋ ਜਾ, ਆਪਾਂ ਕਿਤੇ ਬਾਹਰ ਜਾਣਾ। ਉਹ ਕਹਿੰਦੀ ਵੀ ਅਚਾਨਕ ਕਿੱਥੇ ਜਾਣਾ? ਕਹਿੰਦਾ ਕਿਤੇ ਤਾਂ ਲੈ ਕੇ ਜਾਊਂ। ਉਹ ਕਹਿੰਦੀ ਹਾਂ, ਫਿਰ ਦੱਸੋ ਨਾ ਵੀ ਫਿਰ ਮੈਂ ਉਸ ਹਿਸਾਬ ਨਾਲ ਤਿਆਰ ਹੋਊਂ ਵੀ ਤੁਸੀਂ ਮੈਨੂੰ ਕਿੱਥੇ ਲੈ ਕੇ ਜਾ ਰਹੇ ਹੋ। ਕਹਿੰਦਾ ਆਪਾਂ ਸਤਲੁਜ ਦਰਿਆ ਦੇ ਕੰਢੇ 'ਤੇ ਜਾਣਾ ਗਾ, ਮੈਨੂੰ ਨਾ ਮੇਰੇ ਦੋਸਤ ਨੇ ਦੱਸਿਆ ਵੀ ਉੱਥੇ ਬਹੁਤ ਸੁੱਖਣਾ ਪੂਰੀਆਂ ਹੁੰਦੀਆਂ ਨੇ ਅਤੇ ਅੱਜ ਕੋਈ ਸਪੈਸ਼ਲ ਦਿਨ ਆ ਅਤੇ ਉੱਥੇ ਮੇਲਾ ਵਗੈਰਾ ਵੀ ਲੱਗਿਆ ਅਤੇ ਉੱਥੇ ਆਰਤੀ ਵਗੈਰਾ ਵੀ ਹੈਗੀ ਹੈਗੀ। ਅਤੇ ਚਲੋ ਉਸ ਨੌਜਵਾਨ ਦੀ ਪਤਨੀ ਆ ਜਿਹੜੀ, ਉਹ ਤਿਆਰ ਹੋ ਜਾਂਦੀ ਆ। ਫਿਰ ਉਹ ਦੋਨੋਂ ਪਤੀ ਪਤਨੀ ਪੂਜਾ ਕਰਨ ਲਈ ਸਤਲੁਜ ਦਰਿਆ ਦੇ ਕੰਢੇ 'ਤੇ ਜਾਂਦੇ ਆ। ਉਹ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਨੇ, ਇਸੇ ਕਰਕੇ ਉਹਨਾਂ ਨੇ ਆਰਤੀ ਕਰਨ ਲਈ ਉੱਥੇ ਜਾਣਾ ਸੀਗਾ। ਮੁੰਡੇ ਨੂੰ ਉਹਦੇ ਦੋਸਤ ਨੇ ਦੱਸਿਆ ਸੀ। ਜਦੋਂ ਉਹ ਨਦੀ ਦੇ ਕੰਢੇ ਤੋਂ ਇਸ਼ਨਾਨ ਕਰਨ ਲਈ ਅੰਦਰ ਜਾਂਦੇ ਆ ਤਾਂ ਉਸੇ ਨਦੀ ਦੇ ਵਿੱਚ ਇੱਕ ਤੈਰਦੀ ਹੋਈ ਟੋਕਰੀ ਉਹਨਾਂ ਦੇ ਕੋਲ ਆ ਜਾਂਦੀ ਆ। ਉਹ ਟੋਕਰੀ ਉਹਨਾਂ ਦੇ ਕੋਲ ਆ ਕੇ ਰੁਕ ਜਾਂਦੀ ਆ। ਜਿਵੇਂ ਹੀ ਉਹ ਉਸ ਟੋਕਰੀ ਨੂੰ ਅੱਗੇ ਭੇਜਣ ਲੱਗਦੇ ਆ ਤਾਂ ਔਰਤ ਨੂੰ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੰਦੀ ਆ। ਜਦੋਂ ਉਹ ਟੋਕਰੀ ਖੋਲ੍ਹ ਕੇ ਵੇਖਦੀ ਆ ਤਾਂ ਇੱਕਦਮ ਹੈਰਾਨ ਰਹਿ ਜਾਂਦੀ ਆ, ਕਿਉਂਕਿ ਉਸ ਟੋਕਰੀ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਸੀ। ਅਤੇ ਰਾਣੀ ਦੇ ਮੂੰਹੋਂ ਇੱਕ ਗੱਲ ਨਿਕਲਦੀ ਆ, ਹਾਏ ਰੱਬਾ, ਕਿਹੋ ਜਿਹੇ ਪਾਪੀ ਲੋਕ ਨੇ, ਸਾਡੇ ਸਮਾਜ ਦੇ ਵਿੱਚ ਇਹੋ ਜਿਹੇ ਲੋਕ ਵੀ ਰਹਿੰਦੇ ਨੇ। ਕੋਈ ਤਾਂ ਔਲਾਦ ਨੂੰ ਤਰਸਦਾ ਅਤੇ ਆਹ ਕਿਸੇ ਨੇ ਬੱਚਾ ਇੰਨੀ ਬੇਰਹਿਮੀ ਨਾਲ ਨਦੀ ਦੇ ਵਿੱਚ ਰੋੜ੍ਹ ਦਿੱਤਾ। ਮੈਂ ਤਾਂ ਕਦੇ ਵੀ ਨਹੀਂ ਸੋਚਿਆ ਸੀ ਕਿ ਜ਼ਿੰਦਗੀ ਦੇ ਵਿੱਚ ਕਦੇ ਇਹੋ ਜਿਹਾ ਕੁਝ ਵੀ ਦੇਖਣ ਨੂੰ ਮਿਲੇਗਾ। ਕੌਣ ਸੀ ਉਹ ਬੱਚਾ ਜੋ ਟੋਕਰੀ ਦੇ ਵਿੱਚ ਰੁੜ੍ਹਦਾ ਹੋਇਆ ਆ ਰਿਹਾ ਸੀ? ਪੂਰੀ ਕਹਾਣੀ ਦਾ ਸੱਚ ਜਾਣਨ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਰਾਣੀ ਅਤੇ ਰਵੀ ਦੋਨੇ ਪਤੀ ਪਤਨੀ ਸਤਲੁਜ ਨਦੀ ਦੇ ਕੰਢੇ ਉੱਤੇ ਪੂਜਾ ਪਾਠ ਕਰਨ ਲਈ ਆਉਂਦੇ ਆ। ਜਦੋਂ ਉਹ ਨਦੀ ਵਿੱਚ ਇਸ਼ਨਾਨ ਕਰਨ ਜਾਂਦੇ ਆ ਤਾਂ ਰਾਣੀ ਕੋਲ ਇੱਕ ਟੋਕਰੀ ਆਉਂਦੀ ਆ ਅਤੇ ਆ ਕੇ ਰੁਕ ਜਾਂਦੀ ਆ। ਜਦੋਂ ਉਹ ਟੋਕਰੀ ਨੂੰ ਖੋਲ੍ਹ ਕੇ ਵੇਖਦੀ ਆ ਤਾਂ ਉਸ ਦੇ ਵਿੱਚ ਇੱਕ ਬਹੁਤ ਸੋਹਣਾ ਜਿਹਾ, ਛੋਟਾ ਜਿਹਾ ਮਾਸੂਮ ਬੱਚਾ ਸੀ, ਜਿਹੜਾ ਦੇਖਣ ਵਿੱਚ 1 ਜਾਂ 2 ਹਫ਼ਤਿਆਂ ਦਾ ਲੱਗ ਰਿਹਾ ਸੀ। ਬੱਚਾ ਕੋਈ ਵੀ ਹਰਕਤ ਨਹੀਂ ਸੀ ਕਰ ਰਿਹਾ, ਨਾ ਹੀ ਉਹ ਹਿੱਲ ਜੁਲ ਰਿਹਾ ਸੀ। ਪਹਿਲਾਂ ਜਦੋਂ ਰਾਣੀ ਨੇ ਟੋਕਰੀ ਵੇਖੀ ਤਾਂ ਉਹਨੂੰ ਇਸ ਤਰ੍ਹਾਂ ਲੱਗਿਆ ਸੀ ਵੀ ਜਿਵੇਂ ਬੱਚਾ ਰੋ ਰਿਹਾ ਹੁੰਦਾ, ਪਰ ਜਦੋਂ ਉਹ ਟੋਕਰੀ ਖੋਲ੍ਹ ਕੇ ਵੇਖਦੇ ਆ ਤਾਂ ਉਹ ਬੱਚਾ ਇਸ ਤਰ੍ਹਾਂ ਪਿਆ ਹੁੰਦਾ ਜਿਵੇਂ ਬਹੁਤ ਲੰਬੇ ਸਮੇਂ ਦਾ ਸੁੱਤਾ ਪਿਆ ਹੋਵੇ। ਉਹ ਬੱਚੇ ਨੂੰ ਵੇਖਦੇ ਆ, ਹਿਲਾ ਕੇ ਵੇਖਦੇ ਆ। ਬੱਚਾ ਜਿਉਂਦਾ ਸੀ ਪਰ ਕੋਈ ਹਰਕਤ ਨਹੀਂ ਸੀ ਕਰ ਰਿਹਾ। ਰਾਣੀ ਨੂੰ ਯਕੀਨ ਹੋ ਜਾਂਦਾ ਵੀ ਉਹ ਬੱਚਾ ਜਿਉਂਦਾ ਗਾ।
ਉਹ ਜਲਦੀ ਨਾਲ ਪੁਲਿਸ ਨੂੰ ਫੋਨ ਕਰਦੇ ਆ ਕਿ ਸਾਨੂੰ ਨਦੀ ਦੇ ਵਿੱਚੋਂ ਇੱਕ ਟੋਕਰੀ ਮਿਲੀ ਆ ਅਤੇ ਟੋਕਰੀ ਦੇ ਵਿੱਚ ਇੱਕ ਬੱਚਾ ਗਾ। ਉਹ ਬੱਚੇ ਨੂੰ ਉੱਥੋਂ ਨੇੜੇ ਦੇ ਇੱਕ ਹਸਪਤਾਲ ਵਿੱਚ ਲੈ ਜਾਂਦੇ ਹੈਗੇ। ਥੋੜ੍ਹੇ ਸਮੇਂ ਬਾਅਦ ਪੁਲਿਸ ਵੀ ਉੱਥੇ ਆ ਜਾਂਦੀ ਆ, ਕਿਉਂਕਿ ਉਹਨਾਂ ਨੇ ਪੁਲਿਸ ਨੂੰ ਫੋਨ ਕੀਤਾ ਸੀ ਅਤੇ ਪੁਲਿਸ ਨੂੰ ਉਹਨਾਂ ਨੇ ਇਹ ਦੱਸਤਾ ਸੀ ਵੀ ਅਸੀਂ ਬੱਚੇ ਨੂੰ ਹਸਪਤਾਲ ਲੈ ਕੇ ਚੱਲੇ ਹਾਂ, ਤੁਸੀਂ ਫਲਾਣੇ ਹਸਪਤਾਲ ਆ ਜਿਓ। ਪੁਲਿਸ ਆ ਜਿਹੜੀ ਹਸਪਤਾਲ ਪਹੁੰਚ ਜਾਂਦੀ ਹੈਗੀ, ਜਿੱਥੇ ਉਸ ਬੱਚੇ ਨੂੰ ਭਰਤੀ ਕਰਵਾਇਆ ਗਿਆ ਸੀ। ਡਾਕਟਰ ਚੈੱਕਅਪ ਕਰਨ ਤੋਂ ਬਾਅਦ ਦੱਸਦੇ ਆ ਕਿ ਬੱਚੇ ਦੀ ਤਬੀਅਤ ਜ਼ਿਆਦਾ ਖਰਾਬ ਆ, ਉਹਨੂੰ ਨਮੂਨੀਆ ਹੋਇਆ ਸੀ, ਜਿਹੜਾ ਕਿ ਕਾਫੀ ਹੱਦ ਤੱਕ ਵੱਧ ਗਿਆ ਸੀ। ਇਹਦਾ ਕਈ ਦਿਨ ਇਲਾਜ ਹੋਵੇਗਾ ਅਤੇ ਇਲਾਜ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵੀ ਬੱਚਾ ਬਚੇਗਾ ਜਾਂ ਨਹੀਂ। ਪੁਲਿਸ ਮੁਲਾਜ਼ਮ ਉਹਨਾਂ ਪਤੀ ਪਤਨੀ ਨੂੰ ਕਹਿੰਦੇ ਆ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਕ ਬੱਚੇ ਦੀ ਜਾਨ ਬਚਾਈ, ਹੁਣ ਤੁਸੀਂ ਜਾ ਸਕਦੇ ਹੋ, ਅਸੀਂ ਬੱਚੇ ਦਾ ਆਪੇ ਧਿਆਨ ਰੱਖਾਂਗੇ। ਅਸਲ ਦੇ ਵਿੱਚ ਰਵੀ ਅਤੇ ਰਾਣੀ ਦੇ ਵਿਆਹ ਨੂੰ 6 ਸਾਲ ਹੋ ਚੁੱਕੇ ਸੀ ਅਤੇ ਅਜੇ ਤੱਕ ਉਹਨਾਂ ਦੇ ਕੋਈ ਬੱਚਾ ਨਹੀਂ ਸੀ ਹੋਇਆ। ਜਦੋਂ ਉਹਨਾਂ ਨੂੰ ਟੋਕਰੀ ਦੇ ਵਿੱਚ ਇਹ ਬੱਚਾ ਦਿਖਾਈ ਦਿੰਦਾ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਇਹ ਬੱਚਾ ਰੱਬ ਨੇ ਸਾਡੇ ਲਈ ਭੇਜਿਆ ਅਤੇ ਉਹ ਸੋਚਦੇ ਆ ਵੀ ਇਸ ਬੱਚੇ ਨੂੰ ਅਸੀਂ ਰੱਖ ਲਾਂਗੇ, ਕਿਉਂਕਿ ਉਹਨਾਂ ਨੂੰ ਇਹ ਲੱਗਿਆ ਸੀ ਵੀ ਅਸੀਂ ਜਿਹੜੀ ਸੁੱਖਣਾ ਸੁੱਖ ਕੇ, ਜਿਹੜੀ ਮਨੋਕਾਮਨਾ ਲੈ ਕੇ ਇਸ ਸਤਲੁਜ ਦਰਿਆ ਦੇ ਕੰਢੇ 'ਤੇ ਇਸ਼ਨਾਨ ਕਰਨ ਆਏ ਸੀ ਅਤੇ ਸਾਡੀ ਉਹ ਅਰਦਾਸ ਆ ਜਿਹੜੀ ਉਹ ਪਰਮਾਤਮਾ ਨੇ ਸੁਣ ਲਈ ਆ। ਉਹ ਸੋਚਦੇ ਆ ਵੀ ਅਸੀਂ ਇਸ ਬੱਚੇ ਨੂੰ ਪਾਲ ਪੋਸ ਕੇ ਵੱਡਾ ਕਰਾਂਗੇ। ਜਦੋਂ ਉਹ ਆਪਣੇ ਦਿਲ ਦੀ ਗੱਲ ਪੁਲਿਸ ਵਾਲਿਆਂ ਨੂੰ ਦੱਸਦੇ ਆ ਤਾਂ ਪੁਲਿਸ ਵਾਲੇ ਕਹਿੰਦੇ ਆ ਕਿ ਠੀਕ ਆ, ਪਹਿਲਾਂ ਬੱਚੇ ਦਾ ਇਲਾਜ ਚੰਗੀ ਤਰ੍ਹਾਂ ਕਰਵਾ ਲਈਏ, ਉਸ ਤੋਂ ਬਾਅਦ ਤੁਸੀਂ ਕਾਗਜ਼ੀ ਕਾਰਵਾਈ ਕਰਕੇ ਬੱਚੇ ਨੂੰ ਗੋਦ ਲੈ ਲਿਓ। 5-6 ਦਿਨ ਇਲਾਜ ਹੋਣ ਤੋਂ ਬਾਅਦ ਬੱਚਾ ਪੂਰੀ ਤਰ੍ਹਾਂ ਠੀਕ ਹੋ ਜਾਂਦਾ। ਹੁਣ ਡਾਕਟਰਾਂ ਨੇ ਉਹਨੂੰ ਛੁੱਟੀ ਦੇ ਦਿੱਤੀ ਸੀ। ਰਾਣੀ ਅਤੇ ਰਵੀ ਨੇ ਕਾਗਜ਼ੀ ਕਾਰਵਾਈ ਕਰਕੇ ਬੱਚੇ ਨੂੰ ਗੋਦ ਲੈ ਲਿਆ ਅਤੇ ਉਹਨੂੰ ਆਪਣੇ ਘਰ ਲੈ ਆਏ। ਰਵੀ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਬਸ ਇੱਕ ਬੱਚੇ ਦੀ ਕਮੀ ਸੀ, ਜਿਹੜੀ ਅੱਜ ਰੱਬ ਨੇ ਪੂਰੀ ਕਰ ਦਿੱਤੀ ਸੀ। ਉਹ ਬੱਚੇ ਨੂੰ ਘਰ ਲੈ ਆਉਂਦੇ ਆ ਅਤੇ ਰੀਤੀ ਰਿਵਾਜ਼ਾਂ ਨਾਲ ਉਹਦਾ ਪਹਿਲਾਂ ਨਾਮ ਰੱਖਿਆ ਜਾਂਦਾ। ਜੋ ਜੋ ਉਹਨਾਂ ਦੇ ਧਰਮ ਦੇ ਵਿੱਚ ਰੀਤੀ ਰਿਵਾਜ਼ ਹੁੰਦੇ ਆ, ਜੋ ਰਸਮਾਂ ਹੁੰਦੀਆਂ, ਉਹ ਸਾਰੀਆਂ ਰਸਮਾਂ ਕਰਦੇ ਆ ਅਤੇ ਉਹ ਇਸ ਤਰ੍ਹਾਂ ਸੋਚਦੇ ਆ ਵੀ ਪਰਮਾਤਮਾ ਨੇ ਸਾਨੂੰ ਬਹੁਤ ਸੋਹਣਾ ਗਿਫਟ ਦਿੱਤਾ ਗਾ। ਉਹ ਬੱਚੇ ਦਾ ਨਾਮ ਰਾਮ ਰੱਖਦੇ ਆ। ਉਹ ਸੋਚਦੇ ਆ ਕਿ ਅਸੀਂ ਬੱਚੇ ਨੂੰ ਕਦੇ ਵੀ ਇਹ ਪਤਾ ਨਹੀਂ ਲੱਗਣ ਦੇਵਾਂਗੇ ਕਿ ਇਹ ਸਾਡਾ ਸਕਾ ਪੁੱਤ ਨਹੀਂ, ਨਾ ਹੀ ਅਸੀਂ ਬੱਚੇ ਨੂੰ ਇਹ ਮਹਿਸੂਸ ਹੋਣ ਦੇਵਾਂਗੇ ਵੀ ਇਹ ਸਾਡਾ ਸਕਾ ਪੁੱਤ ਨਹੀਂ, ਅਸੀਂ ਇਹਨੂੰ ਗੋਦ ਲਿਆ ਗਾ। ਪਹਿਲਾਂ ਉਹ ਪਿੰਡ ਵਿੱਚ ਰਹਿੰਦੇ ਸੀ। ਫਿਰ ਉਹਨਾਂ ਨੂੰ ਐਂ ਲੱਗਿਆ ਵੀ ਜਿਵੇਂ ਬੱਚਾ ਵੱਡਾ ਹੁੰਦਾ ਗਾ ਅਤੇ ਆਂਢ ਗੁਆਂਢ ਵਾਲੇ ਬੱਚੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਜਿਹੜੀਆਂ ਕਿ ਰਾਣੀ ਅਤੇ ਰਵੀ ਨੂੰ ਚੰਗੀਆਂ ਨਹੀਂ ਸੀ ਲੱਗਦੀਆਂ। ਇਸ ਕਰਕੇ ਉਹ ਸੋਚਦੇ ਆ ਵੀ ਆਪਾਂ ਹੁਣ ਪਿੰਡ ਛੱਡ ਕੇ ਸ਼ਹਿਰ ਰਹਿਣ ਲੱਗ ਜਾਈਏ, ਵੀ ਨਹੀਂ ਤਾਂ ਲੋਕਾਂ ਨੇ ਆਪਣੇ ਰਾਮ ਨੂੰ ਪਤਾ ਨਹੀਂ ਕੀ ਕੁਝ ਦੱਸ ਦੇਣਾ ਵੱਡੇ ਹੋਏ ਨੂੰ।
ਇਸ ਕਰਕੇ ਉਹ ਸ਼ਹਿਰ ਰਹਿਣ ਲੱਗ ਜਾਂਦੇ ਆ ਕਿ ਉਹ ਆਪਣੇ ਬੱਚੇ ਨੂੰ ਇਹਨਾਂ ਸਾਰੀਆਂ ਗੱਲਾਂ ਤੋਂ ਦੂਰ ਰੱਖ ਸਕਣ। ਉਹ ਚਾਹੁੰਦੇ ਸੀ ਕਿ ਬੱਚਾ ਸਾਨੂੰ ਆਪਣੇ ਅਸਲੀ ਮਾਂ-ਬਾਪ ਦੀ ਤਰ੍ਹਾਂ ਹੀ ਪਿਆਰ ਕਰੇ, ਇਹਨੂੰ ਕਦੇ ਵੀ ਇਹ ਪਤਾ ਨਾ ਲੱਗੇ ਕਿ ਇਹ ਸਾਡਾ ਗੋਦ ਲਿਆ ਹੋਇਆ ਬੱਚਾ ਗਾ। ਹੌਲੀ-ਹੌਲੀ ਸਮਾਂ ਇਸੇ ਤਰ੍ਹਾਂ ਲੰਘ ਜਾਂਦਾ। ਹੁਣ ਰਾਮ ਨੇ ਆਪਣੀ ਸਕੂਲ ਦੀ ਪੜ੍ਹਾਈ ਪੂਰੀ ਕਰ ਲਈ ਸੀ ਅਤੇ ਉਹ MA ਵਿੱਚ ਦਾਖਲਾ ਲੈ ਕੇ ਇੱਕ ਕਾਲਜ ਦੇ ਵਿੱਚ ਪੜ੍ਹਨ ਲੱਗ ਜਾਂਦਾ। ਅਜੇ ਤੱਕ ਉਹਨਾਂ ਨੇ ਰਾਮ ਨੂੰ ਇਹ ਪਤਾ ਨਹੀਂ ਸੀ ਲੱਗਣ ਦਿੱਤਾ ਕਿ ਉਹਨਾਂ ਨੇ ਰਾਮ ਨੂੰ ਗੋਦ ਲਿਆ ਗਾ। ਰਾਮ ਵੀ ਬਹੁਤ ਸਿਆਣਾ ਬੱਚਾ ਸੀ, ਉਹ ਹਰ ਇੱਕ ਦੀ ਮਦਦ ਕਰਦਾ ਸੀ ਅਤੇ ਹੁਣ ਉਹਦੀ MA ਪੂਰੀ ਹੋ ਜਾਂਦੀ ਆ। MA ਪੂਰੀ ਹੋਣ ਤੋਂ ਬਾਅਦ ਉਹ ਇੱਕ ਚੰਗੀ ਜਿਹੀ ਕੰਪਨੀ ਵਿੱਚ ਨੌਕਰੀ ਕਰਨਾ ਸ਼ੁਰੂ ਕਰ ਦਿੰਦਾ। ਹੁਣ ਉਹ 23 ਸਾਲਾਂ ਦਾ ਹੋ ਗਿਆ ਸੀ ਅਤੇ ਉਹਦੇ ਮਾਂ-ਪਿਓ ਉਹਦੇ ਵਿਆਹ ਬਾਰੇ ਸੋਚ ਰਹੇ ਸੀ। ਇੱਕ ਦਿਨ ਰਾਣੀ ਬੈਠੀ ਬੈਠੀ ਕਹਿੰਦੀ ਆ ਕਿ ਹੁਣ ਸਾਡਾ ਪੁੱਤ ਸਮਝਦਾਰ ਹੋ ਗਿਆ, ਇਸ ਤੋਂ ਪਹਿਲਾਂ ਕਿ ਲੋਕ ਉਹਨੂੰ ਦੱਸਣ ਕਿ ਅਸੀਂ ਉਸਨੂੰ ਗੋਦ ਲਿਆ, ਆਪਾਂ ਹੀ ਉਹਨੂੰ ਸਾਰੀ ਸੱਚਾਈ ਨਾ ਦੱਸ ਦਈਏ। ਤਾਂ ਰਵੀ ਕਹਿੰਦਾ, ਨਹੀਂ, ਕਿਤੇ ਇਹ ਨਾ ਹੋਵੇ ਕਿ ਸਾਰਾ ਕੁਝ ਜਾਣਨ ਤੋਂ ਬਾਅਦ ਇਹ ਸਾਨੂੰ ਛੱਡ ਕੇ ਚਲਾ ਜਾਵੇ। ਇਹ ਸੋਚ ਕੇ ਦੋਨੋਂ ਪਤੀ ਪਤਨੀ ਚੁੱਪ ਹੀ ਰਹਿੰਦੇ ਆ। ਉਹ ਉਹਨੂੰ ਵਿਆਹੁਣ ਦੀਆਂ ਤਿਆਰੀਆਂ ਕਰਨ ਲੱਗ ਜਾਂਦੇ ਨੇ ਅਤੇ ਰਿਸ਼ਤੇਦਾਰਾਂ ਨੂੰ ਇੱਕ ਚੰਗੀ ਕੁੜੀ ਲੱਭਣ ਲਈ ਕਹਿੰਦੇ ਨੇ। ਉਹਨਾਂ ਨੂੰ ਇੱਕ ਸੋਹਣੀ ਜਿਹੀ ਅਤੇ ਚੰਗੀ ਕੁੜੀ ਦੀ ਦੱਸ ਪੈਂਦੀ ਆ। ਰਾਣੀ ਅਤੇ ਰਵੀ ਕੁੜੀ ਨੂੰ ਵੇਖਣ ਜਾਂਦੇ ਆ ਅਤੇ ਉਹਨਾਂ ਨੂੰ ਕੁੜੀ ਪਸੰਦ ਸੀ। ਉਹ ਕੁੜੀ ਦੇ ਪਰਿਵਾਰ ਬਾਰੇ ਪਤਾ ਕਰਦੇ ਨੇ, ਸਾਰਾ ਕੁਝ ਠੀਕ ਹੁੰਦਾ। ਐਤਵਾਰ ਨੂੰ ਰਾਮ ਨੂੰ ਅਤੇ ਉਸਦੇ ਮਾਂ-ਬਾਪ ਨੂੰ ਕੁੜੀ ਦੇਖਣ ਲਈ ਦੁਬਾਰਾ ਜਾਣਾ ਪੈਂਦਾ, ਕਿਉਂਕਿ ਪਹਿਲਾਂ ਕੁੜੀ ਰਾਣੀ ਅਤੇ ਰਵੀ ਨੇ ਹੀ ਦੇਖੀ ਸੀ। ਉਹਨਾਂ ਦੇ ਘਰ ਤੋਂ ਕੁੜੀ ਵਾਲਿਆਂ ਦਾ ਘਰ 2 ਕੁ ਘੰਟਿਆਂ ਦੀ ਦੂਰੀ 'ਤੇ ਸੀ। ਜਦੋਂ ਉਹ ਜਾਣ ਲੱਗਦੇ ਆ ਤਾਂ ਰਸਤੇ ਵਿੱਚ ਉਹਨਾਂ ਨੂੰ ਇੱਕ ਸਾਧੂ ਮਿਲਦਾ, ਜਿਹੜਾ ਕਿ ਬੇਹੋਸ਼ ਪਿਆ ਸੀ। ਉਹ ਉਸ ਬਜ਼ੁਰਗ ਸਾਧੂ ਨੂੰ ਵੇਖ ਕੇ ਆਪਣੀ ਕਾਰ ਰੋਕ ਲੈਂਦੇ ਆ। ਉਹ ਬਜ਼ੁਰਗ ਵਿਅਕਤੀ ਦੇਖਣ ਵਿੱਚ ਕਾਫੀ ਬਿਮਾਰ ਲੱਗ ਰਿਹਾ ਸੀ। ਬਜ਼ੁਰਗ ਨੂੰ ਬਿਮਾਰ ਦੇਖ ਕੇ ਉਹ ਪਹਿਲਾਂ ਉਹਦੀ ਮਦਦ ਕਰਨ ਬਾਰੇ ਸੋਚਦੇ ਆ। ਉਹ ਬਿਮਾਰ ਬਜ਼ੁਰਗ ਨੂੰ ਆਪਣੀ ਕਾਰ ਵਿੱਚ ਬਿਠਾ ਕੇ ਨੇੜੇ ਦੇ ਹਸਪਤਾਲ ਵਿੱਚ ਦਾਖਲ ਕਰਵਾ ਦਿੰਦੇ ਆ। ਉਹ ਉਸ ਨੂੰ ਭਰਤੀ ਕਰਵਾ ਕੇ ਡਾਕਟਰ ਨੂੰ ਇਲਾਜ ਕਰਨ ਲਈ ਕਹਿੰਦੇ ਆ ਅਤੇ ਕਹਿੰਦੇ ਆ ਕਿ ਤੁਸੀਂ ਪੈਸਿਆਂ ਦੀ ਚਿੰਤਾ ਨਾ ਕਰਿਓ, ਜਿੰਨੇ ਵੀ ਪੈਸੇ ਲੱਗਣਗੇ ਅਸੀਂ ਆਪੇ ਦੇ ਦੇਵਾਂਗੇ, ਤੁਸੀਂ ਇਹਨਾਂ ਦਾ ਇਲਾਜ ਚੰਗੀ ਤਰ੍ਹਾਂ ਕਰਿਓ। ਇਹ ਕਹਿ ਕੇ ਉਹ ਉੱਥੋਂ ਚਲੇ ਜਾਂਦੇ ਨੇ। ਜਦੋਂ ਅਗਲੇ ਦਿਨ ਉਹ ਵਾਪਸ ਆਉਂਦੇ ਨੇ, ਉਦੋਂ ਤੱਕ ਬਜ਼ੁਰਗ ਵਿਅਕਤੀ ਨੂੰ ਹੋਸ਼ ਆ ਗਿਆ ਸੀ। ਡਾਕਟਰ ਉਹਨਾਂ ਨੂੰ ਦੱਸਦਾ ਹੈ ਕਿ ਇਸ ਵਿਅਕਤੀ ਨੇ ਨਸ਼ਾ ਜ਼ਿਆਦਾ ਕੀਤਾ ਹੋਇਆ ਸੀ, ਇਸੇ ਕਰਕੇ ਇਹ ਬੇਹੋਸ਼ ਹੋ ਗਿਆ ਸੀ, ਹੋਰ ਇਹਨੂੰ ਕੁਝ ਨਹੀਂ ਹੋਇਆ। ਰਾਮ ਆਪਣੇ ਮੰਮੀ ਪਾਪਾ ਨਾਲ ਉਸ ਬਜ਼ੁਰਗ ਵਿਅਕਤੀ ਦਾ ਹਾਲ ਚਾਲ ਪੁੱਛਣ ਜਾਂਦਾ।
ਉਹਨੂੰ ਉਹ ਪੁੱਛਦੇ ਆ ਵੀ ਤੁਸੀਂ ਕੌਣ ਹੋ? ਤਾਂ ਉਹ ਬਜ਼ੁਰਗ ਦੱਸਦਾ ਕਿ ਮੇਰਾ ਨਾਮ ਸ਼ਿਵ ਹੈ। ਰਾਮ ਉਹਨੂੰ ਪੁੱਛਦਾ ਕਿ ਬਾਬਾ, ਤੁਸੀਂ ਇੰਨਾ ਨਸ਼ਾ ਕਿਉਂ ਕਰਦੇ ਹੋ? ਡਾਕਟਰ ਕਹਿੰਦਾ ਸੀ ਕਿ ਤੁਸੀਂ ਜ਼ਿਆਦਾ ਨਸ਼ਾ ਕੀਤਾ ਸੀ, ਇਸੇ ਕਰਕੇ ਤੁਸੀਂ ਬਿਮਾਰ ਹੋ ਗਏ। ਇਹ ਸੁਣ ਕੇ ਉਹ ਬਜ਼ੁਰਗ ਉੱਚੀ ਉੱਚੀ ਰੋਣ ਲੱਗ ਜਾਂਦਾ। ਬਜ਼ੁਰਗ ਦੱਸਦਾ ਕਿ ਮੇਰੇ ਨਸ਼ੇ ਦੇ ਕਾਰਨ ਮੇਰਾ ਪੂਰਾ ਪਰਿਵਾਰ ਉੱਜੜ ਗਿਆ। ਹੁਣ ਇਹ ਨਸ਼ੇ ਦੀ ਆਦਤ ਪੈ ਚੁੱਕੀ ਆ, ਮੈਂ ਇਹ ਨਸ਼ਾ ਛੱਡਣਾ ਚਾਹੁੰਦਾ, ਪਰ ਇਹ ਨਸ਼ਾ ਮੈਂ ਛੱਡ ਨਹੀਂ ਸਕਿਆ। ਰਾਮ ਪੁੱਛਦਾ ਕਿ ਬਾਬਾ, ਤੁਹਾਡਾ ਪਰਿਵਾਰ ਕਿਵੇਂ ਉੱਜੜ ਗਿਆ? ਸ਼ਿਵ ਆਪਣੀ ਪੂਰੀ ਕਹਾਣੀ ਦੱਸਦਾ। ਉਹ ਦੱਸਦਾ ਕਿ ਅੱਜ ਤੋਂ 20-22 ਸਾਲ ਪਹਿਲਾਂ ਮੇਰਾ ਇੱਕ ਪਰਿਵਾਰ ਸੀ, ਪਰ ਮੈਨੂੰ ਉਸ ਸਮੇਂ ਤੋਂ ਜ਼ਿਆਦਾ ਨਸ਼ਾ ਕਰਨ ਦੀ ਲਤ ਲੱਗੀ ਹੋਈ ਸੀ। ਮੇਰੇ ਘਰ ਵਾਲੀ ਦੇ ਬੱਚਾ ਹੋਣ ਵਾਲਾ ਸੀ ਅਤੇ ਮੈਂ ਉਹਦੇ ਵੱਲ ਕੋਈ ਜ਼ਿਆਦਾ ਧਿਆਨ ਨਾ ਦੇ ਸਕਿਆ, ਜਿਸ ਕਰਕੇ ਇੱਕ ਬੱਚੇ ਨੂੰ ਜਨਮ ਦੇਣ ਤੋਂ ਬਾਅਦ ਮੇਰੇ ਘਰ ਵਾਲੀ ਦੀ ਮੌਤ ਹੋ ਗਈ। ਮੇਰੇ ਘਰ ਵਾਲੀ ਨੇ ਇੱਕ ਬਹੁਤ ਸੋਹਣੇ ਪੁੱਤਰ ਨੂੰ ਜਨਮ ਦਿੱਤਾ ਸੀ। ਭਾਵੇਂ ਕਿ ਮੈਂ ਆਪਣੇ ਪੁੱਤਰ ਨੂੰ ਪਾ ਕੇ ਬਹੁਤ ਖੁਸ਼ ਸੀ, ਪਰ ਮੈਂ ਆਪਣੀ ਪਤਨੀ ਦੇ ਜਾਣ ਦੇ ਦੁੱਖ ਵਿੱਚ ਹੋਰ ਵੀ ਜ਼ਿਆਦਾ ਸ਼ਰਾਬ ਪੀਣ ਲੱਗ ਗਿਆ ਸੀ ਅਤੇ ਮੈਂ ਆਪਣੇ ਪੁੱਤ ਦੀ ਦੇਖਭਾਲ ਨਾ ਕਰ ਸਕਿਆ। ਮੈਂ ਉਸ ਨੂੰ ਦੁੱਧ ਨਹੀਂ ਸੀ ਪਿਆ ਸਕਦਾ, ਉਸ ਨੂੰ ਨਵ੍ਹਾ ਨਹੀਂ ਸਕਦਾ ਸੀ, ਉਸ ਨੂੰ ਸਾਂਭ ਨਹੀਂ ਸਕਦਾ ਸੀ। ਉਹ ਬਿਮਾਰ ਹੋ ਗਿਆ। ਮੈਂ ਡਾਕਟਰ ਦੇ ਲੈ ਕੇ ਗਿਆ ਤਾਂ ਡਾਕਟਰਾਂ ਨੇ ਕਿਹਾ ਕਿ ਇਸ ਨੂੰ ਦਾਖਲ ਕਰ ਲਓ, ਪਰ ਮੇਰੇ ਕੋਲ ਪੈਸੇ ਨਹੀਂ ਸਨ ਉਸ ਦਾ ਇਲਾਜ ਕਰਾਉਣ ਲਈ। ਅਤੇ ਫਿਰ ਮੈਂ ਉਹਨੂੰ ਟੋਕਰੀ ਦੇ ਵਿੱਚ ਰੱਖ ਕੇ ਸਤਲੁਜ ਵਿੱਚ ਰੱਖ ਆਇਆ ਕਿ ਇਹ ਅੱਗੇ ਤੈਰ ਜਾਵੇਗਾ ਅਤੇ ਕੋਈ ਇਸ ਬੱਚੇ ਨੂੰ ਕੱਢ ਲਵੇਗਾ। ਮੇਰੇ ਪਰਿਵਾਰ ਵਿੱਚ ਕੋਈ ਨਹੀਂ ਸੀ ਰਿਹਾ, ਸਿਰਫ ਮੈਂ ਇਕੱਲਾ ਰਹਿ ਗਿਆ ਸੀ। ਪਰ ਮੈਨੂੰ ਆਪਣੇ ਪੁੱਤ ਅਤੇ ਪਤਨੀ ਦੀ ਬਹੁਤ ਯਾਦ ਆਉਂਦੀ ਸੀ ਅਤੇ ਉਹਨਾਂ ਦੀ ਯਾਦ ਵਿੱਚ ਮੈਂ ਹੋਰ ਵੀ ਜ਼ਿਆਦਾ ਨਸ਼ਾ ਕਰਦਾ। ਮੈਂ ਉੱਪਰ ਵਾਲੇ ਨੂੰ ਕਹਿੰਦਾ ਕਿ ਰੱਬਾ, ਮੈਨੂੰ ਵੀ ਤੂੰ ਆਪਣੇ ਕੋਲ ਬੁਲਾ ਲੈ। ਮੈਂ 2-3 ਵਾਰ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਫਿਰ ਬਚ ਜਾਂਦਾ। ਇਹ ਸੁਣ ਕੇ ਰਾਮ ਨੂੰ ਕਾਫੀ ਦੁੱਖ ਹੁੰਦਾ, ਪਰ ਉਹਦੀ ਮਾਂ ਰਾਣੀ ਜਿਹੜੀ ਕੋਲ ਬੈਠੀ ਸੀ, ਉਹ ਇਹ ਸਭ ਕੁਝ ਸੁਣ ਕੇ ਘਬਰਾ ਜਾਂਦੀ ਆ। ਉਹਦੇ ਚਿਹਰੇ 'ਤੇ ਪਸੀਨਾ ਆ ਜਾਂਦਾ ਅਤੇ ਜਦੋਂ ਰਾਮ ਆਪਣੀ ਮਾਂ ਵੱਲ ਵੇਖਦਾ ਅਤੇ ਉਹ ਕਹਿੰਦਾ, ਮਾਂ, ਤੈਨੂੰ ਕੀ ਹੋਇਆ, ਇੰਨਾ ਤੂੰ ਕਿਉਂ ਘਬਰਾਈ ਆ? ਠੀਕ ਆ ਕਿ ਇਹਦੀ ਕਹਾਣੀ ਆ ਜਿਹੜੀ ਉਹ ਬਹੁਤ ਦੁੱਖ ਭਰੀ ਆ, ਇਹ ਤਾਂ ਇਸ ਲਈ ਰੋ ਰਿਹਾ, ਪਰ ਤੈਨੂੰ ਕੀ ਹੋਇਆ ਮਾਂ, ਤੁਹਾਡੇ ਮੂੰਹ 'ਤੇ ਪਸੀਨਾ ਕਿਉਂ ਆਇਆ ਹੋਇਆ? ਤਾਂ ਰਾਣੀ ਕਹਿੰਦੀ ਆ ਕਿ ਪੁੱਤ, ਮੈਨੂੰ ਇਸ ਬੰਦੇ ਦੀ ਕਹਾਣੀ ਸੁਣ ਕੇ ਰੋਣਾ ਆ ਰਿਹਾ, ਪਰ ਨਾਲ ਨਾਲ ਮੈਨੂੰ ਇਸ ਬੰਦੇ 'ਤੇ ਗੁੱਸਾ ਵੀ ਆ ਰਿਹਾ। ਇਹਨੇ ਆਪਣੇ ਛੋਟੇ ਜਿਹੇ ਬੱਚੇ ਨੂੰ ਟੋਕਰੀ 'ਚ ਰੱਖ ਕੇ ਸਤਲੁਜ ਨਦੀ ਵਿੱਚ ਕਿਉਂ ਵਹਾ ਦਿੱਤਾ? ਉਹ ਬਜ਼ੁਰਗ ਵਿਅਕਤੀ ਕਹਿੰਦਾ ਕਿ ਮੇਰੇ ਤੋਂ ਉਹ ਪਾਲਿਆ ਨਹੀਂ ਸੀ ਜਾਣਾ। ਕਿਹੜਾ ਮਾਂ ਪਿਓ ਚਾਹੁੰਦਾ ਜਿਹੜਾ ਆਪਣੀ ਔਲਾਦ ਨੂੰ ਇਸ ਤਰ੍ਹਾਂ ਨਦੀ ਦੇ ਵਿੱਚ ਰੋੜ੍ਹ ਦੇਵੇ? ਮੈਨੂੰ ਹੁਣ ਆਪਣੇ ਉਸ ਪੁੱਤ ਦੀ ਬਹੁਤ ਯਾਦ ਆਉਂਦੀ ਆ।
ਉਦੋਂ ਮੇਰਾ ਪੁੱਤ ਬਹੁਤ ਬਿਮਾਰ ਹੋ ਗਿਆ ਸੀ, ਉਹਦਾ ਸਾਹ ਲੈਣਾ ਵੀ ਔਖਾ ਹੋ ਗਿਆ ਸੀ। ਮੈਂ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਬੱਚੇ ਨੂੰ ਤਿਲ-ਤਿਲ ਕਰਕੇ ਮਰਦਾ ਨਹੀਂ ਸੀ ਵੇਖ ਸਕਦਾ। ਮੈਂ ਉਹਦੇ ਲਈ ਚੰਗਾ ਹੀ ਸੋਚਿਆ ਸੀ, ਕਿਉਂਕਿ ਮੈਨੂੰ ਪਤਾ ਸੀ ਵੀ ਸਤਲੁਜ ਨਦੀ ਦੇ ਕੰਢੇ 'ਤੇ ਇੱਕ ਮੰਦਰ ਆ ਅਤੇ ਉੱਥੇ ਲੋਕ ਆਪਣੀ ਔਲਾਦ ਦੀ ਪ੍ਰਾਪਤੀ ਲਈ ਹਵਨ ਕਰਾਉਣ ਆਉਂਦੇ ਨੇ। ਜਦੋਂ ਹਵਨ ਕਰਾਉਣ ਦਾ ਦਿਨ ਸੀ ਤਾਂ ਮੈਂ ਆਪਣੇ ਪੁੱਤ ਨੂੰ ਟੋਕਰੀ ਦੇ ਵਿੱਚ ਰੱਖ ਕੇ ਉੱਥੇ ਵਹਾਇਆ ਸੀ ਕਿ ਕੋਈ ਇਹਨੂੰ ਲੈ ਜਾਵੇਗਾ। ਇਹ ਸਾਰੀ ਗੱਲ ਸੁਣ ਕੇ ਰਾਣੀ ਨੂੰ ਬਹੁਤ ਗੁੱਸਾ ਆਉਂਦਾ। ਉਹ ਖੜ੍ਹੀ ਹੁੰਦੀ ਆ ਅਤੇ ਇੱਕ ਜ਼ੋਰਦਾਰ ਥੱਪੜ ਉਸ ਬਜ਼ੁਰਗ ਦੇ ਮੂੰਹ 'ਤੇ ਮਾਰਦੀ ਆ। ਆਪਣੀ ਮਾਂ ਦਾ ਇਹ ਰੂਪ ਦੇਖ ਕੇ ਰਾਮ ਹੈਰਾਨ ਰਹਿ ਜਾਂਦਾ ਅਤੇ ਉਹ ਆਪਣੀ ਮਾਂ ਨੂੰ ਪੁੱਛਦਾ, ਮਾਂ, ਕੀ ਹੋਇਆ ਤੈਨੂੰ? ਤੁਸੀਂ ਇਸ ਤਰ੍ਹਾਂ ਆਪੇ ਤੋਂ ਬਾਹਰ ਕਿਉਂ ਹੋ ਗਏ? ਕਿਉਂ ਤੁਸੀਂ ਉਸ ਬਜ਼ੁਰਗ ਦੇ ਥੱਪੜ ਮਾਰ ਰਹੇ ਹੋ? ਗੱਲ ਕੀ ਹੈ, ਮੈਨੂੰ ਪੂਰੀ ਗੱਲ ਦੱਸੋ। ਤਾਂ ਰਾਣੀ ਨੂੰ ਮਜਬੂਰੀ ਬਸ ਸਾਰਾ ਕੁਝ ਆਪਣੇ ਪੁੱਤਰ ਨੂੰ ਦੱਸਣਾ ਪੈਂਦਾ। ਉਹ ਦੱਸਦੀ ਆ ਕਿ ਇਹ ਬਜ਼ੁਰਗ ਵਿਅਕਤੀ ਜਿਹੜੇ ਬੱਚੇ ਦੀ ਗੱਲ ਕਰ ਰਿਹਾ, ਉਹ ਬੱਚਾ ਕੋਈ ਹੋਰ ਨਹੀਂ, ਤੂੰ ਹੀ ਸੀ। ਇਹਨੇ ਤੈਨੂੰ ਮਰਿਆ ਹੋਇਆ ਸਮਝ ਕੇ ਟੋਕਰੀ ਵਿੱਚ ਰੱਖ ਕੇ ਬਹਾ ਦਿੱਤਾ ਸੀ, ਪਰ ਤੇਰੇ ਸਾਹ ਚੱਲ ਰਹੇ ਸੀ। ਪੁੱਤ, ਤੂੰ ਸਾਨੂੰ ਮਿਲਿਆ ਸਤਲੁਜ ਦੇ ਕੰਢੇ ਤੋਂ, ਅਸੀਂ ਤੇਰਾ ਇਲਾਜ ਕਰਵਾਇਆ। ਰੱਬ ਨੇ ਸਾਨੂੰ ਔਲਾਦ ਨਹੀਂ ਸੀ ਦਿੱਤੀ ਅਤੇ ਅਸੀਂ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ। ਹੁਣ ਜਿਵੇਂ ਹੀ ਇਹ ਗੱਲ ਸ਼ਿਵ ਨੂੰ ਪਤਾ ਲੱਗਦੀ ਆ ਤਾਂ ਉਹ ਰਾਮ ਨੂੰ ਆਪਣੇ ਕੋਲ ਬੁਲਾਉਂਦਾ ਅਤੇ ਉਹਦੇ ਸਿਰ 'ਤੇ ਆਪਣਾ ਹੱਥ ਰੱਖਦਾ, ਪਰ ਰਾਮ ਉਸ ਵਿਅਕਤੀ ਤੋਂ ਦੂਰ ਹੋ ਕੇ ਆਪਣੀ ਮਾਂ ਦੇ ਕੋਲ ਜਾ ਕੇ ਖੜ੍ਹਾ ਹੋ ਜਾਂਦਾ। ਉਹ ਆਪਣੀ ਮਾਂ ਨੂੰ ਪੁੱਛਦਾ, ਤੁਸੀਂ ਮੈਨੂੰ ਅੱਜ ਤੱਕ ਇਹ ਸੱਚਾਈ ਕਿਉਂ ਨਹੀਂ ਦੱਸੀ? ਤਾਂ ਰਾਣੀ ਕਹਿੰਦੀ ਹੈ ਕਿ ਅਸੀਂ ਇਹ ਸਭ ਕੁਝ ਇਸ ਲਈ ਲੁਕੋ ਕੇ ਰੱਖਿਆ ਕਿ ਤੂੰ ਐਵੇਂ ਪਰੇਸ਼ਾਨ ਹੋ ਜਾਵੇਂਗਾ, ਕਿਤੇ ਤੂੰ ਸਾਨੂੰ ਛੱਡ ਕੇ ਨਾ ਚਲਾ ਜਾਵੇਂ। ਜਦੋਂ ਸਾਨੂੰ ਤੂੰ ਮਿਲਿਆ ਸੀ ਤਾਂ ਸਾਨੂੰ ਇਹ ਲੱਗਿਆ ਸੀ ਕਿ ਰੱਬ ਨੇ ਤੈਨੂੰ ਸਾਡੇ ਲਈ ਹੀ ਭੇਜਿਆ ਹੈ। ਅਸੀਂ ਪਿੰਡ ਛੱਡ ਕੇ ਸ਼ਹਿਰ ਵੀ ਤੇਰੇ ਕਰਕੇ ਰਹਿਣ ਲੱਗੇ ਸੀ ਕਿ ਕੋਈ ਆਂਢ ਗੁਆਂਢ ਦਾ ਬੰਦਾ ਤੈਨੂੰ ਇਹ ਨਾ ਦੱਸ ਦੇਵੇ ਕਿ ਤੂੰ ਸਾਡੀ ਸਕੀ ਔਲਾਦ ਨਹੀਂ। ਜਦੋਂ ਤੂੰ ਵੱਡਾ ਹੋਇਆ, ਅਸੀਂ ਬਹੁਤ ਵਾਰ ਸੋਚਿਆ ਸੀ ਕਿ ਤੈਨੂੰ ਸਾਰੀ ਗੱਲ ਦੱਸ ਦੇਈਏ, ਪਰ ਸਾਡੇ ਮਨ ਵਿੱਚ ਇਹ ਡਰ ਰਹਿੰਦਾ ਸੀ ਕਿ ਕਿਤੇ ਤੂੰ ਆਪਣੇ ਪਰਿਵਾਰ ਨੂੰ ਲੱਭਣ ਲਈ ਸਾਨੂੰ ਛੱਡ ਕੇ ਨਾ ਚਲਾ ਜਾਵੇਂ। ਇਹ ਸਾਰਾ ਕੁਝ ਸੁਣ ਕੇ ਰਾਮ ਆਪਣੀ ਮਾਂ ਦੇ ਗਲ ਲੱਗ ਜਾਂਦਾ ਅਤੇ ਕਹਿੰਦਾ, ਮਾਂ, ਮੈਂ ਤੁਹਾਡਾ ਹੀ ਪੁੱਤਰ ਹਾਂ। ਤੁਸੀਂ ਮੈਨੂੰ ਪਾਲ ਪੋਸ ਕੇ ਵੱਡਾ ਕੀਤਾ, ਇੰਨਾ ਪਿਆਰ ਕੀਤਾ ਅਤੇ ਮੈਂ ਤੁਹਾਨੂੰ ਕਿਵੇਂ ਛੱਡ ਕੇ ਜਾ ਸਕਦਾ? ਮੈਨੂੰ ਤਾਂ ਕਦੇ ਵੀ ਮਹਿਸੂਸ ਨਹੀਂ ਹੋਇਆ ਕਿ ਤੁਸੀਂ ਮੈਨੂੰ ਗੋਦ ਲਿਆ। ਤਾਂ ਸ਼ਿਵ ਰਾਮ ਨੂੰ ਕਹਿੰਦਾ, ਪੁੱਤ, ਇੱਕ ਵਾਰ ਮੇਰੇ ਸਾਹਮਣੇ ਆ ਜਾ, ਮੈਂ ਤੈਨੂੰ ਜੀ ਭਰ ਕੇ ਵੇਖਣਾ ਚਾਹੁੰਦਾ। ਪਰ ਰਾਮ ਮਨ੍ਹਾ ਕਰ ਦਿੰਦਾ ਅਤੇ ਕਹਿੰਦਾ ਕਿ ਮੈਂ ਤਾਂ ਉਸੇ ਦਿਨ ਹੀ ਤੁਹਾਡੇ ਲਈ ਮਰ ਗਿਆ ਸੀ ਜਿਸ ਦਿਨ ਤੁਸੀਂ ਮੈਨੂੰ ਨਦੀ ਵਿੱਚ ਵਹਾ ਦਿੱਤਾ ਸੀ। ਇੰਨਾ ਕਹਿ ਕੇ ਉਹ ਉੱਥੋਂ ਜਾਣ ਲੱਗਦਾ ਤਾਂ ਰਾਣੀ ਉਸ ਨੂੰ ਕਹਿੰਦੀ ਆ, ਪੁੱਤ, ਮੰਨ ਜਾਂ ਨਾ ਮੰਨ, ਹੈ ਤਾਂ ਇਹ ਤੇਰਾ ਪਿਓ ਹੀ, ਇਹਨੂੰ ਵੀ ਆਪਣੇ ਨਾਲ ਹੀ ਲੈ ਜਾਂਦੇ ਹਾਂ।
ਹੁਣ ਤੋਂ ਇਹ ਆਪਣੇ ਨਾਲ ਹੀ ਰਹੇਗਾ, ਭਾਵੇਂ ਇਹ ਕਿੰਨਾ ਵੀ ਬੁਰਾ, ਪਰ ਇਹਦੀ ਵਜ੍ਹਾ ਨਾਲ ਹੀ ਰੱਬ ਨੇ ਤੈਨੂੰ ਸਾਡੇ ਨਾਲ ਮਿਲਾਇਆ ਤੇ ਸਾਨੂੰ ਮਾਂ ਪਿਓ ਬਣਨ ਦਾ ਸੁੱਖ ਮਿਲਿਆ। ਹੁਣ ਰਾਮ ਉਸ ਨੂੰ ਮਾਫ ਕਰ ਦਿੰਦਾ ਹੈ ਅਤੇ ਉਸ ਨੂੰ ਆਪਣੇ ਨਾਲ ਲੈ ਜਾਂਦੇ ਨੇ। ਸ਼ਿਵ ਹੁਣ ਰਾਮ ਤੇ ਰਾਣੀ ਹੋਰਾਂ ਨਾਲ ਹੀ ਰਹਿਣ ਲੱਗ ਪਿਆ ਸੀ। ਥੋੜ੍ਹੇ ਦਿਨਾਂ ਬਾਅਦ ਹੀ ਰਾਮ ਦਾ ਵਿਆਹ ਹੋ ਜਾਂਦਾ ਤੇ ਉਹ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਰਹਿਣ ਲੱਗਦਾ ਹੈ। ਹਾਂਜੀ ਦੋਸਤੋ, ਇਹ ਸੀ ਇੱਕ ਬਹੁਤ ਹੀ ਭਾਵੁਕ ਕਰ ਦੇਣ ਵਾਲੀ ਕਹਾਣੀ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਕਾਫੀ ਜਿਹੜੇ ਦੋਸਤ ਨੇ ਉਹ ਕਹਾਣੀ ਸੁਣ ਕੇ ਕਾਫੀ ਤਰ੍ਹਾਂ ਦੇ ਕਮੈਂਟ ਕਰਦੇ ਆ ਕਿ ਕਹਾਣੀ ਫੇਕ ਹੈ। ਦੇਖੋ, ਜੋ ਸੀਰੀਅਲ ਜਾਂ ਫਿਲਮਾਂ ਵਿਖਾਈਆਂ ਜਾਂਦੀਆਂ ਉਹ ਵੀ ਕਾਲਪਨਿਕ ਹੁੰਦੀਆਂ ਨੇ। ਇਹੋ ਜਿਹੀਆਂ ਕਹਾਣੀਆਂ ਸੁਣਾਉਣ ਦਾ ਮਕਸਦ ਇਹ ਹੁੰਦਾ ਕਿ ਸਾਡੇ ਸਮਾਜ ਨੂੰ ਕੁਝ ਸੇਧ ਮਿਲ ਸਕੇ ਤੇ ਤੁਹਾਡਾ ਮਨੋਰੰਜਨ ਹੋ ਸਕੇ। ਝੂਠੀਆਂ ਕਹਾਣੀਆਂ ਕੁਝ ਨਹੀਂ ਹੁੰਦੀਆਂ। ਕਹਾਣੀ ਨੂੰ, ਇੱਕ ਕਲਪਨਾ ਨੂੰ ਕਹਾਣੀ ਦਾ ਰੂਪ ਦਿੱਤਾ ਜਾਂਦਾ ਤੇ ਉਸ ਕਲਪਨਾ ਰਾਹੀਂ ਕੀ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ, ਉਹਦਾ ਸਿੱਟਾ ਅਸੀਂ ਕੱਢਣਾ ਹੁੰਦਾ। ਇਸ ਕਰਕੇ ਜੇ ਤੁਹਾਨੂੰ ਲੱਗਦਾ ਕਿ ਕੋਈ ਕਹਾਣੀ ਦੀ ਜਿਹੜੀ ਕਲਪਨਾ ਉਹ ਕੁਝ ਜ਼ਿਆਦਾ ਹੀ ਕਾਲਪਨਿਕ ਹੋ ਗਈ, ਉਹਦੇ ਵਿੱਚ ਤੁਸੀਂ ਸੁਝਾਅ ਦੇ ਸਕਦੇ ਹੋ। ਪਰ ਇਸ ਤਰ੍ਹਾਂ ਦੀਆਂ ਕਹਾਣੀਆਂ ਸਾਡੇ ਸਮਾਜ ਨੂੰ ਬਹੁਤ ਵੱਡੀ ਸੇਧ ਦੇ ਕੇ ਜਾਂਦੀਆਂ ਨੇ ਤੇ ਜਦੋਂ ਤੁਸੀਂ 10-12 ਮਿੰਟ ਪੂਰੀ ਕਹਾਣੀ ਨੂੰ ਦੇ ਦਿੰਦੇ ਹੋ ਤਾਂ ਉਹਦੇ 'ਤੇ ਨੈਗੇਟਿਵ ਗੱਲ ਕਰਨ ਦੀ ਬਜਾਏ ਉੱਥੇ ਤੁਸੀਂ ਸੇਧ ਦੇਣ ਵਾਲੀਆਂ ਗੱਲਾਂ ਦਾ ਜਿਹੜੀ ਵਿਚਾਰ ਚਰਚਾ ਜ਼ਰੂਰ ਕਰਿਆ ਕਰੋ, ਤਾਂ ਕਿ ਜਿਹੜਾ ਕਹਾਣੀ ਸੁਣਾ ਰਿਹਾ ਉਹਨੂੰ ਅੱਗੇ ਤੋਂ ਸੇਧ ਮਿਲ ਸਕੇ ਕਿ ਕਹਾਣੀ ਨੂੰ ਕਿਸ ਤਰ੍ਹਾਂ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇ, ਜਿਹਦੇ ਨਾਲ ਤੁਹਾਡਾ ਮਨੋਰੰਜਨ ਵੀ ਹੋਵੇ ਤੇ ਤੁਹਾਨੂੰ ਸਿੱਖਿਆ ਵੀ ਮਿਲੇ। ਤੇ ਹੋਰ ਕੋਈ ਸਾਥੀ ਕੋਈ ਆਪਣੀ ਕਹਾਣੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਤਾਂ ਆਪਣੇ ਚੈਨਲ 'ਤੇ ਅਸੀਂ ਜ਼ਰੂਰ ਪ੍ਰਸਾਰਿਤ ਕਰਾਂਗੇ। ਤੁਸੀਂ ਕੋਈ ਨਾ ਕੋਈ ਕਹਾਣੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਉਮੀਦ ਹੈ ਕਹਾਣੀ ਤੁਹਾਨੂੰ ਪਸੰਦ ਆਈ ਹੋਊਗੀ। ਮਿਲਾਂਗੇ ਆਪਾਂ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।